ਸਾਨੂੰ ਕਿਵੇਂ ਭੁੱਲ ਗਿਆ ਚੇਤਾ? ਠੰਡਾ ਸੀ ਬੁਰਜ ਅਤੇ ਮਹੀਨਾ ਪੋਹ ਸੀ, ਠੰਡਾ ਸੀ ਬੁਰਜ ਜੀ, ਠੰਡਾ ਸੀ ਬੁਰਜ ਉਤੋਂ ਮਹੀਨਾ ਪੋਹ ਸੀ। ਈਨ ਮੰਨੀ ਨਹੀਂ ਕਿਉਂਕਿ ਸਿੱਖੀ ਨਾਲ ਮੋਹ ਸੀ, ਈਨ ਮੰਨੀ ਨਹੀਂ ਕਿਉਂਕਿ ਸਿੱਖੀ ਨਾਲ ਮੋਹ ਸੀ। ਠੰਡਾ ਸੀ ਬੁਰਜ ਉਤੋਂ ਮਹੀਨਾ ਪੋਹ ਸੀ, ਠੰਡਾ ਸੀ ਬੁਰਜ ਉਤੋਂ ਮਹੀਨਾ ਪੋਹ ਸੀ। ਸੀ ਨਿੱਕੀਆਂ ਉਮਰਾਂ ਜਿਗਰੇ ਵੱਡੇ, ਸੀ ਸੂਬਾ ਕੰਬਿਆ ਜਦੋਂ ਜੈਕਾਰੇ ਛੱਡੇ। ਸੀ ਸੂਬਾ ਕੰਬਿਆ ਜਦੋਂ ਜੈਕਾਰੇ ਛੱਡੇ। ਰਾਤਾਂ ਠੰਡੀਆਂ ਦੇ ਵਿੱਚ ਤੁਰਨਾ ਪਿਆ, ਰਾਤਾਂ ਠੰਡੀਆਂ ਦੇ ਵਿੱਚ ਤੁਰਨਾ ਪਿਆ। ਪੈਂਡਾ ਕਈ ਕੋਹ ਸੀ ਜੀ, ਪੈਂਡਾ ਕਈ ਕੋਹ ਸੀ। ਠੰਡਾ ਸੀ ਬੁਰਜ ਉਤੋਂ ਮਹੀਨਾ ਪੋਹ ਸੀ, ਠੰਡਾ ਸੀ ਬੁਰਜ ਉਤੋਂ ਮਹੀਨਾ ਪੋਹ ਸੀ। ਈਨ ਮੰਨੀ ਨੀ ਕਿਉਂਕਿ, ਈਨ ਮੰਨੀ ਨੀ ਕਿਉਂਕਿ, ਈਨ ਮੰਨੀ ਨੀ ਕਿਉਂਕਿ ਸਿੱਖੀ ਨਾਲ ਮੋਹ ਸੀ। ਠੰਡਾ ਸੀ ਬੁਰਜ ਉਤੋਂ ਮਹੀਨਾ ਪੋਹ ਸੀ, ਠੰਡਾ ਸੀ ਬੁਰਜ ਉਤੋਂ ਮਹੀਨਾ ਪੋਹ ਸੀ। ਸ਼ਹੀਦੀਆਂ ਪਾਉਣ ਲਈ ਜਾਂ ਨੀਹਾਂ ਵਿੱਚ ਖਲੋਤੇ ਸੀ, ਸ਼ਹੀਦੀਆਂ ਪਾਉਣ ਲਈ ਜਾਂ ਨੀਹਾਂ 'ਚ ਖਲੋਤੇ ਸੀ। ਕਿਵੇਂ ਡੋਲ ਜਾਂਦੇ ਉਹ, ਕਿਵੇਂ ਡੋਲ ਜਾਂਦੇ, ਕਿਵੇਂ ਡੋਲ ਜਾਂਦੇ ਮਾਤਾ ਗੁਜਰੀ ਦੇ ਪੋਤੇ ਸੀ। ਕਿਵੇਂ ਡੋਲ ਜਾਂਦੇ ਮਾਤਾ ਗੁਜਰੀ ਦੇ ਪੋਤੇ ਸੀ। ਸਤਵੰਤ ਉਹਨਾਂ ਨੂੰ ਕਰੇ ਸਿਜਦਾ, ਸਤਵੰਤ ਉਹਨਾਂ ਨੂੰ ਕਰੇ ਸਿਜਦਾ।
ਜੋ ਨਿੱਕੀਆਂ ਜੀ ਜਿੰਦਾਂ ਦੋ ਸੀ, ਜੋ ਨਿੱਕੀਆਂ ਜਿੰਦਾਂ ਦੋ ਸੀ, ਠੰਡਾ ਸੀ ਬੁਰਜ ਉਤੋਂ ਮੀਨਾ ਪੋਸੀ, ਠੰਡਾ ਸੀ ਬੁਰਜ ਉਤੋਂ ਮੀਨਾ ਪੋਸੀ। ਈਨ ਮੰਨੀ ਨੀ ਕਿਉਂਕਿ ਸਿੱਖੀ ਨਾਲ ਮੋਹ ਸੀ, ਈਨ ਮੰਨੀ ਨੀ ਕਿਉਂਕਿ ਸਿੱਖੀ ਨਾਲ ਮੋਹ ਸੀ। ਠੰਡਾ ਸੀ ਬੁਰਜ ਉਤੋਂ ਮੀਨਾ ਪੋਸੀ, ਠੰਡਾ ਸੀ ਬੁਰਜ ਉਤੋਂ ਮੀਨਾ ਪੋਸੀ। ਪੋਹ ਦਾ ਮਹੀਨਾ ਸੀ, ਭਾਵੇਂ ਠੰਡੇ ਬੁਰਜ 'ਚ ਕੈਦ ਕੀਤਾ, ਪਰ ਉਹ ਡੋਲੇ ਨਹੀਂ, ਈਨ ਨਹੀਂ ਮੰਨੀ, ਕਿਉਂਕਿ ਸਿੱਖੀ ਨਾਲ ਪ੍ਰੇਮ ਕਰਦੇ ਨੇ। ਪਿਆਰਿਓ, ਅੱਜ ਅਸੀਂ ਥੋੜੇ ਜਿਹੇ ਲਾਲਚ ਪਿੱਛੇ ਆਪਣੀ ਸਿੱਖੀ ਛੱਡ ਦਿੰਨੇ ਆ। ਤੁਸੀਂ ਵੇਖਦੇ ਹੋ, ਆਪਾਂ ਬੜਾ ਕੁਝ ਸੁਣਦੇ ਆ।